ਰੇਟ ਮੰਗਿਆ ਮਾਲਕ ਨੇ 13 ਲੱਖ ਰੁਪਈਆ। 13 ਲੱਖ ਦੇ ਵਿੱਚ ਅਜਿਹਾ ਕੋਠੀ ਵਰਗਾ ਘਰ ਕਿਤੋਂ ਮਰਜ਼ੀ ਪਤਾ ਕਰ ਲਿਓ ਜੀ, ਨਹੀਂ ਮਿਲਣਾ। ਪੂਰਾ ਸੋਹਣਾ ਬਣਿਆ ਹੋਇਆ, ਸਾਰੇ ਦਾ ਸਾਰਾ ਮਾਲਕ ਨੇ ਤਿਆਰ ਕਰਵਾਇਆ ਹੋਇਆ, ਉੱਤੇ ਵੀ ਪੋਰਸ਼ਨ ਬਣਿਆ ਹੋਇਆ ਆਪਾਂ ਨੂੰ ਮਿਲ ਜੂਗਾ। ਬਾਕੀ ਪੂਰੀ ਆਪਾਂ ਗੱਲ ਕਰਾਂਗੇ ਜੀ, ਤੁਸੀਂ video ਦੇਖਿਓ, ਤੁਹਾਨੂੰ ਪਸੰਦ ਆਊਗਾ, ਮੇਰੇ ਵੱਲੋਂ ਫੁੱਲ ਗਾਰੰਟੀ ਹੈ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ video ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ video ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ video ਦੇਖਣ ਵਾਸਤੇ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 13 ਲੱਖ ਰੁਪਈਆ ਡਿਮਾਂਡ ਕੀਤੀ ਹੈ ਜੀ, ਤੇ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਹੈਗਾ ਮੌਕੇ ਤੇ ਡਿਸਕਾਊਂਟ ਵੀ ਕਰ ਦਾਂਗੇ, ਮੌਕੇ ਤੇ ਜਦੋਂ ਬਹਿ ਕੇ ਗੱਲ ਹੋਊਗੀ ਉਹ ਤੋਂ ਬਾਅਦ ਰੇਟ ਹੋ ਜਾਊਗਾ। ਤੇ ਜਿਵੇਂ ਦਾ ਘਰ ਤੁਸੀਂ ਮੰਗਦੇ ਸੀਗੇ ਉਵੇਂ ਦਾ ਘਰ ਤੁਹਾਡੇ ਵਾਸਤੇ ਮੈਂ ਲੈ ਕੇ ਪਹੁੰਚਿਆ ਸੀ। ਮੈਂ ਕੋਸ਼ਿਸ਼ ਕੀਤੀ ਹੈ ਵੀ ਤੁਹਾਨੂੰ ਵਧੀਆ ਰੇਟ 'ਚ ਵਧੀਆ ਘਰ ਜਾਂ ਕੋਠੀ ਦਿਖਾ ਸਕਾਂ ਜੀ। ਬਾਕੀ ਤੁਸੀਂ video ਚੈੱਕ ਕਰ ਲਿਓ। ਤੇ ਜਿਹੜਾ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ, ਪੂਰੇ ਦਾ ਪੂਰਾ ਕੰਮ ਕੀਤਾ ਕਰਾਇਆ ਮਿਲੂਗਾ। ਘਰ ਤਾਂ ਕਾਹਦਾ ਜੀ, ਇੱਕ ਤਰ੍ਹਾਂ ਦੀ ਕੋਠੀ ਹੈ ਜੀ, ਕੋਠੀ ਟਾਈਪ ਬਣਿਆ ਹੋਇਆ। ਉੱਪਰ ਵੀ ਆਪਾਂ ਨੂੰ ਸਾਰਾ ਕੁਝ ਮਿਲ ਜੂਗਾ। ਤੁਸੀਂ ਪਹਿਲਾਂ ਥੱਲੇ ਤੋਂ ਜਿੰਨਾ ਪੋਰਸ਼ਨ ਬਣਿਆ ਹੋਇਆ ਇਹ ਦੇਖ ਲਿਓ। ਆ ਰਸੋਈ ਦੇ ਆਪਾਂ ਨੂੰ ਸਾਰਾ ਕੰਮ ਕੀਤਾ ਕਰਾਇਆ ਮਿਲ ਜੂਗਾ। ਰਸੋਈ ਦੇ ਵਿੱਚ ਜਿੰਨਾ ਫਰਨੀਚਰ ਦਾ ਕੰਮ ਹੋਣਾ ਹੁੰਦਾਗਾ, ਜਿਵੇਂ ਬਾਕਸ ਲਾ ਲਓ ਜੀ, ਚਿਮਨੀ ਦਾ ਕੰਮ ਲਾ ਲਓ, ਲਾਈਟਿੰਗ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਹੈ। ਵਧੀਆ ਬੈੱਡਰੂਮ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਜਿਹੜਾ ਇਹ ਬੈੱਡਰੂਮ ਹੈ, ਇਹਦੇ ਵਿੱਚ ਆਪਾਂ ਨੂੰ ਏਸੀ ਦੀ ਫਿਟਿੰਗ ਵੀ ਮਿਲ ਜਾਊਗੀ ਜੀ। ਨਹੀਂ ਤਾਂ ਏਸੀ ਦੀ ਫਿਟਿੰਗ ਆਪਾਂ ਨੂੰ ਕਰਵਾਉਣੀ ਪੈਂਦੀ ਹੈ, ਕਿਉਂਕਿ ਜਿਹੜੀ ਤਾਰ ਪੈਂਦੀ ਹੁੰਦੀ ਹੈ, ਜਿਹੜੀ ਵਾਇਰ ਪੈਂਦੀ ਹੈ, ਉਹ 4 mm ਤੋਂ 6 mm ਪੈਂਦੀ ਹੁੰਦੀ ਹੈ ਤੇ ਆਪਾਂ ਨੂੰ ਤਾਰ ਪਈ ਪੁਆਈ ਮਿਲ ਜਾਊਗੀ। ਤੇ ਬਾਥਰੂਮ ਆਪਾਂ ਨੂੰ ਵਧੀਆ ਮਿਲ ਜੂਗਾ ਜੀ। ਤੇ ਡਬਲ ਸਾਈਡ ਬਾਥਰੂਮ ਦਾ ਆਪਾਂ ਨੂੰ ਗੇਟ ਮਿਲ ਜੂਗਾ। ਡਬਲ ਸਾਈਡ ਹੈ, ਇੱਕ ਪਰਲੀ ਸਾਈਡ ਰਹਿ ਗਿਆ, ਇੱਕ ਇੱਧਰਲੀ ਸਾਈਡ ਰਹਿ ਗਿਆ ਜੀ। ਤੇ ਵਧੀਆ ਬੈੱਡਰੂਮ ਸੈੱਟ ਆਪਾਂ ਨੂੰ ਮਿਲ ਜਾਣਗੇ। ਤੇ ਜਿਹੜਾ ਇਹ ਗੇਟ ਹੈ ਜੀ, ਇਹਨਾਂ ਨੂੰ ਬੈਕ ਸਾਈਡ ਵੀ ਸ਼ਾਇਦ ਗਲੀ ਲੱਗਦੀ ਹੈ। ਤੁਹਾਨੂੰ ਮੈਂ video 'ਚ ਦਿਖਾ ਵੀ ਦਿੰਦਾ, ਥੋੜਾ ਜਿਹਾ ਗੇਟ ਆਪਾਂ ਓਪਨ ਕਰ ਲੈਂਦੇ ਹਾਂ, ਤੁਸੀਂ ਚੈੱਕ ਕਰੋ ਜੀ। ਤੇ ਗਲੀਆਂ ਆਪਾਂ ਨੂੰ ਦੋਵੇਂ ਸਾਈਡ ਮਿਲ ਜਾਣਗੀਆਂ। ਤੇ ਗੱਲਬਾਤ ਵਧੀਆ ਗੀ, ਘਰ ਵੀ ਪੂਰਾ ਵਧੀਆ ਗਾ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਵਾਰੀ ਸਿਰ। ਤੇ ਜਿੰਨਾ ਕੁ ਘਰ ਤੁਸੀਂ ਦੇਖਿਆ, ਤੁਹਾਨੂੰ video ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਘਰ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਨਾਲ ਦੀ ਨਾਲ ਕਮੈਂਟ ਕਰੀ ਜਾਇਓ ਜੀ। ਰੇਟ 13 ਲੱਖ ਰੁਪਿਆ ਇੱਕ ਵਾਰੀ ਡਿਮਾਂਡ ਆਪਾਂ ਨੂੰ ਮਿਲੂਗੀ, ਘਾਟਾ ਵਾਧਾ ਬਹਿ ਕੇ ਹੋ ਜਾਊਗਾ। ਤੇ ਮਾਲਕ ਨੇ ਕਿਹਾ ਜਿਹਨੂੰ ਵੀ ਘਰ ਇਹ ਪਸੰਦ ਆਵੇ ਤਾਂ ਮਾਲਕ ਨੇ ਕਿਹਾ ਇੱਕ ਵਾਰੀ ਆ ਜਾਓ ਘਰੇ, ਘਰ ਨੂੰ ਦੇਖੋ ਆ ਕੇ ਤੇ ਪੂਰਾ ਚੈੱਕ ਕਰੋ ਉੱਤੇ ਥੱਲੇ ਤੋਂ, ਤੇ ਜਦੋਂ ਪਸੰਦ ਆ ਜਾਊਗਾ ਉਹ ਤੋਂ ਬਾਅਦ ਬਹਿ ਕੇ ਰੇਟ ਕਰ ਲਾਂਗੇ ਜੀ। ਤੇ ਪੌੜੀਆਂ ਦੇ ਥੱਲੇ ਵੀ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ। ਪੌੜੀਆਂ ਦੇ ਥੱਲੇ ਵੀ ਜਿਵੇਂ ਕਿ ਇਨਵਰਟਰ ਹੋ ਗਿਆ ਤੇ ਹੋਰ ਵੀ ਕਾਫੀ ਸਮਾਨ ਆਪਾਂ ਰੱਖ ਸਕਦੇ ਹਾਂ ਜੀ। ਤੇ ਉੱਤੇ ਆਪਾਂ ਪਹੁੰਚ ਗਏ ਸੀ।
ਤੇ ਉੱਤੇ ਵੀ ਬਾਥਰੂਮ ਵਗੈਰਾ ਆਪਾਂ ਨੂੰ ਬਣਿਆ ਹੋਇਆ ਮਿਲ ਜੂਗਾ। ਗੱਲਬਾਤ ਵਧੀਆ ਸੀ, ਬਾਕੀ ਗਲੀ ਵਧੀਆ ਲੱਗਦੀ ਆ, ਬਾਥਰੂਮ ਵਧੀਆ ਇਹਨਾਂ ਨੇ ਉੱਤੇ ਦਾ ਵੀ ਤਿਆਰ ਕਰਵਾਇਆ ਹੋਇਆ। ਗੱਲਬਾਤ ਸਾਰੀ ਵਧੀਆ। ਬਾਕੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ video, ਕਮੈਂਟਸ ਕਰਕੇ ਮੈਨੂੰ ਨਾਲ ਦੀ ਨਾਲ ਦੱਸਦੇ ਰਹੋ ਜੀ। ਤੇ ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ 15 ਤੋਂ ਥੱਲੇ ਥੱਲੇ, ਤੇ ਆਪਣੀ video ਦੇ ਥੱਲੇ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾ ਦਿਓ ਜੀ। ਤੇ ਕਮੈਂਟ ਕਰਕੇ ਮੈਨੂੰ ਨਾਲ ਦੀ ਨਾਲ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ video ਤੇ ਇਹ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਜੇ ਤੁਹਾਨੂੰ video ਪਸੰਦ ਆਈ ਹੈ, ਵਧੀਆ ਲੱਗਿਆ, ਤਾਂ video ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ, ਲਾਈਕ ਕਰ ਦਿਓ, ਵੱਧ ਤੋਂ ਵੱਧ video ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ video ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ, ਅਲੱਗ-ਅਲੱਗ ਏਰੀਆ 'ਚ ਕੋਠੀ ਘਰ ਮਕਾਨ ਡੇਲੀ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਕਿਉਂਕਿ Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ video ਲੈ ਕੇ ਪਹੁੰਚਾਂਗੇ ਉਸ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ। ਤੇ ਘਰ ਆਪਣੇ ਕੋਲੇ ਜਿਹੜਾ ਇਹ ਪਹੁੰਚਿਆ ਲੁਧਿਆਣੇ ਏਰੀਆ 'ਚ ਪਹੁੰਚਿਆ ਜੀ, ਲੁਧਿਆਣਾ ਖਾਸ ਹੈ ਜੀ। ਤੇ ਇਹਨਾਂ ਦਾ ਜਿਹੜਾ ਪਿੰਡ ਹੈਗਾ ਫੁੱਲੋਂ ਵਾਲਾ ਜੀ, ਫੁੱਲੋਂ ਵਾਲਾ ਪਿੰਡ ਦੇ ਵਿੱਚੋਂ ਇਹ ਪਹੁੰਚਿਆ, ਲੁਧਿਆਣੇ ਦੇ ਵਿੱਚ ਹੀ ਆ ਜਾਂਦਾ, ਪੱਖੋਵਾਲ ਰੋਡ ਤੇ ਜੀ। ਤੇ 70 ਗਜ਼ ਜਗ੍ਹਾ ਆਪਾਂ ਨੂੰ ਮਿਲ ਜੂਗੀ ਟੋਟਲ। ਡਿਮਾਂਡ ਤੁਹਾਨੂੰ ਪਤਾ ਲੱਗ ਗਈ, 70 ਗਜ਼ ਜਗ੍ਹਾ ਤੇ ਡਿਮਾਂਡ ਹੈ 13 ਲੱਖ ਰੁਪਈਆ। ਐਡਜਸਟਮੈਂਟ ਮੌਕੇ ਤੇ ਕੀਤਾ ਜਾਊਗਾ। ਮਾਲਕ ਨੇ ਕਿਹਾ ਬਹਿ ਕੇ ਰੇਟ ਮੁਕਾ ਲਾਂਗੇ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ video 'ਚ, ਤੇ video ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸਿਓ ਕਮੈਂਟ ਕਰਕੇ ਜੀ। ਕਮੈਂਟ ਕਰਨਾ ਨਾ ਭੁੱਲਿਓ, ਕਮੈਂਟਾਂ 'ਚ ਹਾਜ਼ਰੀ ਜਰੂਰ ਲਵਾ ਦਿਓ ਤੇ ਅਗਲੀ video ਵਾਸਤੇ ਵੀ ਕਮੈਂਟ ਲਾਜ਼ਮੀ ਕਰਿਆ ਕਰੋ ਜੀ। ਮੋਬਾਈਲ ਨੰਬਰ ਰਹਿ ਗਿਆ ਜੀ ਮਾਲਕ ਦਾ, ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਕੋਈ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਨਾਲ ਪਹਿਲਾਂ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ, ਕਿਉਂਕਿ ਪਹਿਲਾਂ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਜੀ। ਕਿਉਂਕਿ ਕਈ ਵਾਰੀ ਸੇਲ ਵੀ ਹੋ ਜਾਂਦਾ ਘਰ, ਜਾਂ ਫਿਰ ਕਈ ਵਾਰੀ ਆਪਾਂ ਬਿਨਾਂ ਦੱਸੇ ਚਲੇ ਜਾਈਏ ਤੇ ਮੌਕੇ ਤੇ ਆਪਾਂ ਨੂੰ ਪਤਾ ਲੱਗੇ ਵੀ ਮਾਲਕ ਤਾਂ ਘਰੇ ਹੈ ਨਹੀਂ ਜਾਂ ਇੱਧਰ ਉੱਧਰ ਗਏ ਹੋਏ ਆ, ਜਾਂ ਕਿਵੇਂ ਵੀ ਲਾ ਲਓ ਜੀ, ਕਈ ਵਾਰੀ ਬਿਜ਼ੀ ਹੁੰਦੇ ਆ ਜਾਂ ਰਿਸ਼ਤੇਦਾਰ ਆਏ ਹੁੰਦੇ ਆ, ਥੋੜ੍ਹਾ ਜਿਹਾ ਕੰਮ ਟੇਢਾ ਹੋ ਜਾਂਦਾ ਫਿਰ। ਤਾਂ ਕਰਕੇ ਮੈਂ ਕਹਿਣਾ ਹੁੰਦਾ ਜੀ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ। ਤੇ ਮੋਬਾਈਲ ਨੰਬਰ 99145 47309। ਦੁਬਾਰਾ ਫਿਰ ਤੋਂ ਮੈਂ ਤੁਹਾਨੂੰ ਕਨਫਰਮ ਕਰਵਾ ਦਿੰਦਾ, 99145 47309। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਕਰੋ ਗੱਲ ਮਾਲਕ ਨਾਲ, ਤੇ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਕੁਛ ਵੀ ਪੁੱਛਣਾ ਪੁੱਛੋ, ਗੱਲਬਾਤ ਕੋਈ ਵੀ ਕਰਨੀ ਹੈ ਗੱਲਬਾਤ ਕਰੋ ਤੇ ਜਾ ਕੇ ਦੇਖੋ ਤੇ ਖਰੀਦੋ ਜੀ। ਤੇ ਹੁਣ ਮੈਨੂੰ ਦੱਸੋ ਤੁਸੀਂ ਕਮੈਂਟ ਕਰਕੇ ਤੁਹਾਨੂੰ video ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ। ਕੋਠੀ ਤੋਂ ਘੱਟ ਹੈ ਨਹੀਂ, ਕੋਠੀ ਤੋਂ ਵੱਧ ਹੀ ਹੈ ਜੀ। ਇੰਨੇ ਰੇਟ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਜੀ, ਬਹੁਤ ਘੱਟ ਰੇਟ ਮਾਲਕ ਨੇ ਮੰਗਿਆ। ਛੇਤੀ ਤੋਂ ਛੇਤੀ ਮਾਲਕ ਨੇ ਵੇਚਣਾ, ਮਾਲਕ ਨੇ ਕਿਹਾ ਹੈਗਾ, ਤੇ ਛੇਤੀ ਸੇਲ ਹੋ ਜਾਊਗਾ ਜੀ ਇਹ। ਕੋਈ ਖਰੀਦਣ ਦਾ ਚਾਹਵਾਨ ਹੈ ਛੇਤੀ ਕਰੋ।
ਤੇ ਜੇ ਤੁਸੀਂ ਜਾ ਕੇ ਦੇਖਣਾ ਤਾਂ ਜਾ ਕੇ ਦੇਖੋ, ਪਹਿਲਾਂ ਗੱਲ ਕਰਨੀ ਹੈ ਤਾਂ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜਾਂ ਤੁਹਾਡੇ ਰਿਸ਼ਤੇਦਾਰਾਂ ਕੋਲੇ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਵੀ ਘਰ ਕੋਠੀ ਮਕਾਨ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਚੈਨਲ ਦਾ WhatsApp number note ਕਰ ਲਿਆ ਕਰੋ। ਨੰਬਰ ਤੁਹਾਨੂੰ ਮੈਂ ਪਹਿਲਾਂ ਨੋਟ ਕਰਵਾਤਾ ਸੀਗਾ, 73 800 ਪੂਰਾ 26173। ਪੂਰੀ video 'ਚ ਉੱਤੇ ਆਪਣਾ ਨੰਬਰ ਲਿਖਿਆ ਵੀ ਰਹਿੰਦਾ। ਆਪਣੇ ਕੋਲੇ ਕੀ ਕਰਨਾ ਸੀ, ਇੱਕ ਤੁਸੀਂ video ਬਣਾਉਣੀ ਹੈ ਤੇ ਪੂਰੀ ਦੀ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਤੇ 10 ਕੁ 12 ਫੋਟੋਆਂ ਸੀ ਤੇ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਨਾ ਤਾਂ ਆਪਾਂ ਨੂੰ ਕੋਈ ਹੈਲੋ ਲਿਖ ਕੇ ਭੇਜਣ ਦੀ ਲੋੜ ਆ ਪਹਿਲਾਂ, ਨਾ ਕੋਈ ਪੁੱਛਣ ਦੀ ਲੋੜ ਹੈ ਵੀ ਐਡ ਕਰੋਗੇ ਜਾਂ ਨਾ, ਤੇ ਨਾ ਹੀ ਕੋਈ ਆਪਾਂ ਨੂੰ ਕਮੈਂਟਾਂ 'ਚ ਲਿਖਣ ਦੀ ਲੋੜ ਹੈ ਵੀ ਅਸੀਂ ਐਡ ਕਰਵਾਉਣੀ ਹੈ, ਤੁਸੀਂ ਕਰੋਗੇ ਜਾਂ ਨਾ। ਤੁਸੀਂ ਕੁਝ ਨਹੀਂ ਕਰਨਾ, ਆਪਣਾ WhatsApp number ਤੁਹਾਨੂੰ ਮਿਲ ਗਿਆ, ਇੱਕ video ਬਣਾਓ ਤੇ ਭੇਜੋ ਆਪਣੇ WhatsApp number ਤੇ। ਉਹ ਤੋਂ ਬਾਅਦ ਐਡ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਵੇਗੀ। ਇੰਨਾ ਕੁ ਕੰਮ ਕਰਨਾ ਤੁਸੀਂ ਬਸ, ਤੇ ਕਮੈਂਟਾਂ 'ਚ ਹਾਜ਼ਰੀ ਜ਼ਰੂਰ ਲਵਾ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਅਗਲੀ video ਵਾਸਤੇ ਕਮੈਂਟ ਜ਼ਰੂਰ ਕਰ ਦਿਓ ਕਿਹੜੇ ਏਰੀਏ 'ਚੋਂ, ਕਿੱਥੋਂ ਤੁਹਾਨੂੰ ਕੋਠੀ ਘਰ ਮਕਾਨ ਕਿੰਨੇ ਰੇਟ 'ਚ ਚਾਹੀਦਾ, ਆਪਾਂ ਲੈ ਕੇ ਪਹੁੰਚ ਜਾਵਾਂਗੇ ਜੀ। ਬਾਕੀ video ਪਸੰਦ ਆਈ ਹੈ, Like share ਜ਼ਰੂਰ ਕਰ ਦਿਓ। Like ਕਰਨਾ ਨਾ ਭੁੱਲਿਓ, ਤੁਸੀਂ ਬਹੁਤ ਸਪੋਰਟ ਕਰਦੇ ਹੋ ਡੇਲੀ, ਤੇ ਇਸੇ ਤਰ੍ਹਾਂ ਬਸ ਸਪੋਰਟ ਆਪਣੀ ਅੱਜ ਵਾਲੀ video ਨੂੰ ਵੀ ਦਿਓ ਜੀ, ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਛੇਤੀ ਜੀ, ਹੁਣ ਦਿਓ ਜੀ ਮੈਨੂੰ ਇਜਾਜ਼ਤ।